Welcome back to view, ਉਹ ਵਿਊ ਕਹੀਏ, ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਜਿਸ ਕਾਰਨ ਜਿਮ ਨਹੀਂ ਜਾਂਦਾ, ਇਹ ਘਰੇ ਹੀ ਉਹ ਠੋਲੂ ਜਿਹਾ ਚੱਕਦਾ ਰਹਿੰਦਾ ਵਾ। ਦੇਖੋ, ਉਹ ਨਾ ਜਿਹੜਾ ਗੱਡੀਆਂ ਦੀ ਨਹੀਂ ਹੁੰਦੀ ਰੋਡ, ਮਤਲਬ ਟਰਾਲੇ ਦੀ ਆ, ਇਹ ਟੁੱਟ ਗਈ ਮਰੋੜਾ ਵੱਜ ਕੇ। ਤੇ ਇਹ ਘੱਟੋ ਘੱਟ ਹੋਊਗੀ ਕਿੰਨੇ ਕਿਲੋ ਦੀ? 40 ਕਿਲੋ ਦੀ ਘਮਾਉਂਦਾ ਪਿਆ ਦਮੂਸਾ। ਉਹ ਜਿਹੜੇ ਪਹਿਲਵਾਨ ਨਹੀਂ ਘਮਾਉਂਦੇ ਹੁੰਦੇ ਦੇਸੀ ਅਖਾੜਿਆਂ 'ਚ। ਚਲੋ ਜੀ।
ਇਹ ਟਰਾਲੇ ਦਾ ਰੋਡ ਮੋਟਾ।
ਇਹ ਟਰਾਲੇ ਦਾ ਹੀ ਹੋਊਗਾ, ਪੱਕਾ ਗੱਲ ਪਤਾ ਹੈ?
ਇਹ ਕੀ ਕਵਲ ਮਾਰੀ ਆ, ਵੇਖ ਲੈ, ਟਰਾਲੇ ਦਾ ਹੀ ਆ।
ਓਕੇ ਓਕੇ, ਚਲੋ ਅੱਜ ਆਪਾਂ ਤੁਹਾਡੇ ਨਾਲ ਨਾਈਟ ਰੂਟੀਨ, ਪ੍ਰੋਟੀਨ ਕਹਿੰਦਾ, ਨਾਈਟ ਰੂਟੀਨ ਸ਼ੇਅਰ ਕਰਦੇ ਆ। ਠੀਕ ਹੈ ਜੀ, ਇੱਥੇ ਸਮਾਨ ਰੱਜੀ ਲੈ ਆਈ ਆ ਤੇ ਆਪਾਂ ਅੱਜ ਰੱਖਦੇ ਆ ਤੰਦੂਰ ਵਾਲੀ ਰੋਟੀ ਲਾਉਣੀ ਕਿਵੇਂ, ਰੱਜੀ ਨੂੰ ਪੁੱਛ ਖਾ ਕੀ।
ਇੱਕ ਵਾਰੀ ਘੁਮਾ ਕੇ ਵਿਖਾ ਦੇ ਸਾਰਿਆਂ ਨੂੰ।
ਓ ਯਾਰ, ਮੈਨੂੰ ਪਤਾ ਵਾ, ਹਜੇ ਮੈਂ ਜਿਮ ਜੁਮ ਤੈਨੂੰ ਪਤਾ ਸਾਲ ਹੋ ਗਿਆ।
ਮੈਂ ਵੀ ਕਿਹੜਾ ਜਾਨਾ, ਮੈਂ ਵੀ ਨਹੀਂ ਗਿਆ।
ਮੈਂ ਪ੍ਰੋਪਰ ਜਿਮ ਹੀ ਲਾਉਂਦਾ ਹੀ ਨਹੀਂ।
ਚੱਲ ਨਹੀਂ ਤੂੰ।
ਮੇਰੇ ਸਟੈਮਿਨਾ ਕਿੰਨਾ ਲੋ ਹੋ ਗਿਆ, ਤੈਨੂੰ ਪਤਾ ਹੀ ਆ। ਧਿਆਨ ਜਿਮ ਵੱਲ ਹੈ ਹੀ ਨਹੀਂ।
ਸਾਰੇ ਜਾਣੇ ਤਿੰਨੇ।
ਕੱਲ ਕੱਲ ਕਰਦੀ ਨੇ ਨਾ, ਪਤਾ ਨਹੀਂ ਕਿੰਨੇ ਮਹੀਨੇ ਲਾਤੇ।
ਮੈਂ ਹੀ ਘੁਮਾਉਣਾ।
ਨਹੀਂ, ਕੱਲ ਨੂੰ ਜਾਵਾਂਗੇ।
ਸੋ ਗਾਇਸ, ਤੁਹਾਨੂੰ ਮੈਂ ਦੱਸਿਆ ਹੈ ਨਾ, ਇੱਥੇ ਬੁਲਬੁਲ ਦੇ ਬੱਚੇ ਆ, ਉਹ ਬੈਠੇ ਹੀ ਬੁਲਬੁਲ। ਤੇ ਥੋੜੇ ਚਿਰ ਨੂੰ ਬੱਚੇ ਵੀ ਨਿਕਲ ਜਾਣੇ, ਉਹ ਬੈਠੀ ਹੋਈ। ਕੱਲ ਨਾ ਜੰਮੂ ਲਾਉਣੇ ਆ, ਦੇਖੋ। ਠੀਕ ਹੈ ਜੀ, ਟਾਈਮ ਲਾ ਕੇ ਨਾ ਕੱਲ ਸਾਰਾ ਪੀਪਾ ਭਰ ਕੇ ਲਾ ਲੈਣਾ। ਓਏ ਜੰਮੂ ਲਾਈਏ ਯਾਰ। ਚਲੋ ਗਾਇਸ, ਟਾਈਮ ਹੋ ਗਿਆ ਵਾ, ਮੈਨੂੰ ਲੱਗਦਾ 6 ਵੱਜ ਗਏ ਆ। ਤੇ ਇੱਧਰ ਹੁਣ ਨਾਈਟ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੇ ਆ, ਸਬਜ਼ੀ ਕੀ ਬਣਨੀ ਸਭ ਕੁਝ ਦੱਸਦੇ ਆ। ਚਲੋ ਗਾਇਸ, ਇੱਕ ਨਾ ਵਿਊਵਰਸ ਨੇ ਮੈਨੂੰ ਵੀਡੀਓ ਪਾਈ ਸੀ, ਮੱਖੀ ਇੱਥੇ ਨਾ ਆਵੇ ਤੇ ਆਪਾਂ ਵੇਹਨੇ ਆ ਕਰਕੇ, ਠੀਕ ਆ। ਪੁਦੀਨੇ ਦਾ ਕਹਿੰਦੀ ਪੋਚਾ ਲਾ ਦਿਓ ਤੇ ਆਪਾਂ ਨਾ ਕਰਕੇ ਵੇਹਨੇ ਆ। ਥੋੜਾ ਜਿਹਾ ਪੁਦੀਨਾ ਲੈ ਕੇ ਨਾ ਪਾਣੀ 'ਚ ਭੇਂ ਕੇ ਕੁੱਟ ਕੇ ਇਹਨੂੰ ਤੇ ਆਪਾਂ ਇਹਦਾ ਪੋਚਾ ਲਾ ਕੇ ਵੇਹਨੇ ਆ, ਵੇਖਣੇ ਆ ਟਰਾਈ ਕਰਕੇ ਕਿ ਆਉਂਦੀ ਕਿ ਨਹੀਂ ਇਹਦੀ।
ਚਲੋ ਗਾਇਸ, ਲਾਪਰੀ ਮੱਖੀਆਂ ਮਾਰਨ ਲੱਗਾ ਤੇ।
ਮਾਰਨ ਨਹੀਂ ਲੱਗਾ।
ਹਾਂ।
ਇਹਦੀ ਸੁਗੰਧੀ ਨਾਲ ਮੱਖੀ ਕੋਲ ਨਹੀਂ ਆਉਂਦੀ।
ਅੱਛਾ।
ਕਿਸੇ ਨੇ ਮੈਨੂੰ ਵੀਡੀਓ ਭੇਜੀ ਆ, ਆਪਾਂ ਟਰਾਈ ਕਰਨੀ ਆ ਯਾਰ।
ਅੱਛਾ, ਸੁਗੰਧ ਨਾਲ ਮੱਖੀ ਕੋਲ ਨਹੀਂ ਆਉਂਦੀ। ਚਲੋ ਵੇਖ ਲੈਨੇ ਆ। ਤੇ ਇੱਧਰ ਰੱਜੀ ਕੱਟਣ ਡਈ ਗੋਭੀ, ਗੋਭੀ ਤੇ ਸ਼ਿਮਲਾ ਮਿਰਚ। ਇਹ ਕੀ ਬਣਾਉਣ ਕੀ ਲੱਗੀ ਆ?
ਸਬਜ਼ੀ ਆ।
ਅੱਛਾ, ਨਹੀਂ ਸਬਜ਼ੀ ਤਾਂ।
ਭਾਜੀ।
ਕੀ ਮਤਲਬ?
ਭਾਜੀ ਆਪਾਂ ਉਦੋਂ ਮੈਂ ਖਾਧੀ ਨਹੀਂ?
ਪਾਓ ਭਾਜੀ।
ਭਾਜੀ, ਸਬਜ਼ੀ, ਭਾਜੀ। ਇੱਕ ਪਾਓ ਹੀਗਾ ਉਹ ਵਾਲਾ ਗੋਲ ਜਿਹਾ ਇੱਕ।
ਚੱਲ ਬਣਾ ਬਣਾ, ਫਿਰ ਵੇਖ ਲਾਂਗੇ ਕੀ ਬਣਦਾ ਵਾ, ਹਨਾ। ਇੱਧਰ ਗਏ ਦੁਰਗੰਧ ਬਣਾਉਣ ਲੱਗਾ, ਸੁਗੰਧ ਸੱਚ।
ਤੈਨੂੰ ਪਤਾ ਪੁਦੀਨਾ ਤਾਂ ਕਹਿੰਦੇ
ਹਾਂ, ਚੂਚੂ ਵੇਂਦਾ ਪਿਆ ਗਾਇਸ। ਇਹਦੇ ਕੋਲ, ਇਹਦੇ ਤੁਸੀਂ ਕਹਿੰਦੇ ਆਵੇ ਨਹਾਤਾ ਹੋਇਆ ਪੂਰਾ।
ਘਰੇ ਲਾਉਣੀ।
ਕੋਲੇ ਜਾ ਕੇ ਵਿਖਾਉਣਾ, ਇੱਥੋਂ ਸਗੋਂ ਜ਼ਿਆਦਾ ਬੁਰਾ ਲੱਗਣ ਲੱਗ ਪਿਆ। ਇਹਨੂੰ ਕਮੈਂਟ ਆਇਆ ਵੀ ਪੂਛ ਇਹਦੀ ਕੱਟ ਦੋ, ਪਰ ਜੇ ਇਹਦੀ ਪੂਛ ਅਸੀਂ ਕੱਟਣ ਲੱਗੇ ਨਾ, ਇਹ ਅੱਗੋਂ ਵੜ ਦਿੰਦਾ, ਕਿਉਂਕਿ ਇਹਨੂੰ ਲੱਗਦਾ ਖਰੇ ਕੀ ਵੜ ਦੇਣ ਲੱਗੇ ਮੇਰੇ ਕੈਂਚੀ ਨਾਲ।
ਚਲੋ ਗਾਇਸ, ਤੇ ਆਪਾਂ ਹੁਣ ਇਹ ਵਾਲੀ ਟ੍ਰਿਕ ਦੇਖਦੇ ਆਂ ਕਿੰਨਾ ਕੁ ਵਰਕ ਕਰਦੀ ਆ। ਤੇ ਕਰ ਲਿਆ ਆਪਾਂ, ਚਟਾਈ ਤੇ ਹੀ ਪੋਚਾ ਲਾ ਲਿਆ।
ਕਿਉਂਕਿ ਇਹ ਕਿਹੜਾ ਕੋਈ ਗਲਤ ਚੀਜ਼ ਆ, ਹਨਾ?
ਕਿਆ ਬੱਲਾਂ ਕਿੰਨੀਆਂ ਮਿੱਧੀਆਂ ਹੋਈਆਂ।
ਦਿੱਤੀਆਂ ਸਾਰੀਆਂ ਇਹ ਤਾਂ।
ਨਾ ਨਾ।
ਤੇ ਮੰਮੀ ਦਾ ਇਸ ਟਾਈਮ ਦੀ ਰੁਟੀਨ ਹੁੰਦੀ ਕੱਪੜੇ ਸਾਰੇ ਧੋਣੇ, ਜਿੰਨੇ ਵੀ ਕੱਪੜੇ।
ਢਾ ਦੇਣਾ ਡੈਡੀ।
ਮੰਮੀ ਲਈ ਜਾਂਦੇ ਹੁਣ ਕੱਪੜੇ ਤੇ ਫਿਰ ਨਾਲ ਮੈਂ ਭਾਂਡੇ ਮਾਂਜ ਲੈਣੇ ਆ, ਉਹ ਦੇਖੋ। ਤੇ ਪਹਿਲੋਂ ਇੱਥੇ ਆਪਾਂ ਬਣਾ ਲਈਏ ਸਬਜ਼ੀ।
ਚਲੋ ਗਾਇਸ, ਦੇਖਦੇ ਆ ਮੱਖੀਆਂ ਹਜੇ ਨਾ, ਹਨਾ ਜੀ, 5 ਮਿੰਟ ਹੋਰ ਦਿੰਨੇ ਆ। ਉਹਦਾ ਫਰਕ ਪਿਆ ਲੱਗਦਾ।
ਪਿਆ ਲੱਗਦਾ।
ਕਿਉਂਕਿ ਉਹ ਸਾਈਡ ਤੇ ਆ, ਇੱਥੇ ਘਟ ਗਈਆਂ ਵੇ ਰੱਜੀ ਦੇ ਕੋਲ। ਤੁਸੀਂ ਵੀਡੀਓ 'ਚ ਵੇਖ ਹੀ ਸਕਦੇ ਆ। ਪੁਦੀਨਾ ਬਾਕੀ ਜਿੰਨਾ ਬਚਿਆ ਮੈਂ ਕੋਲ ਰੱਖਤਾ ਹੋਵੇ, ਸਮੈਲ ਆਉਂਦੀ ਰਵੇ। ਚਲੋ ਗਾਇਸ, ਇੱਥੇ ਮੰਮੀ ਭਾਂਡੇ ਮਾਂਜਦੇ ਪਏ ਆ, ਸ਼ਾਮ ਦਾ ਵੇਲਾ ਵਾ। ਰੱਜੀ ਨੇ ਤਾਂ ਰੋਟੀ ਪਾਣੀ ਕਰ ਲੈਣਾ, ਨਾਲ ਅਸੀਂ ਉਹਦੇ ਨਾਲ ਹੈਲਪ ਕਰਾ ਦਿੰਨੇ ਆ। ਤੇ ਮੰਮੀ ਭਾਂਡੇ ਭੁੰਡੇ ਮਾਂਜ ਕੇ ਬਾਅਦ ਕੱਪੜੇ ਪਏ ਉਹ ਧੋਣੇ ਆ। ਬਾਹਰ ਸਾਡੇ ਇੱਧਰ ਲਗਭਗ ਇੱਧਰ ਫਿਰੋਜ਼ਪੁਰ ਵੱਲ ਨਾ ਝੋਨਾ ਲੱਗ ਹੀ ਚੱਲਿਆ ਵਾ। ਦੇਖੋ ਬਈ, ਹਰਿਆਲੀ ਹਰਿਆਲੀ। ਗਾਇਸ, ਆਹ ਵਾਲਾ ਕਬੂਤਰ ਮੈਨੂੰ ਨਾ ਉਹੀ ਲੱਗਦਾ ਵਾ, ਦੇਖੋ ਕਿ ਜਿਹੜਾ ਨਾ ਅਸੀਂ ਛੱਡਿਆ ਵਾ। ਬਾਕੀ ਮੈਂ ਪੂਰਾ ਨਹੀਂ ਕਹਿ ਸਕਦਾ ਉਹੀ ਹੋਊਗਾ। ਸਾਈਜ਼ ਵੀ ਓਡਾ ਕੀ ਆ ਹੈ, ਥੋੜਾ ਜਿਹਾ ਵਧਿਆ ਵਾ। ਚਲੋ ਗਾਇਸ, ਸਭ ਤੋਂ ਪਹਿਲਾਂ ਆਪਾਂ ਵਾਟਰ ਇਹਦੇ ਚ ਪਾ ਲਿਆ ਵਾ ਅੱਧੀ ਕੌਲੀ, ਹਨਾ, ਪਾਣੀ ਅੱਧੀ ਕੌਲੀ ਪਾ ਕੇ ਫਿਰ ਆਹ ਲਾਲ ਲੂਣ ਪਾ ਲਿਆ ਤੇ ਮਿਕਸ ਸਬਜ਼ੀ ਪਾ ਦਿੱਤੀ ਗਈ ਆ।
ਲੂਣ ਜਿਹੜਾ
ਧਿਆਨ ਨਾਲ, ਹੌਲੀ ਹੌਲੀ। ਰੱਜੀ, ਗਾਜਰਾਂ ਇੰਨੀਆਂ ਪਈਆਂ ਸੀ ਵਿੱਚ ਤੇ ਆਹ ਟੱਕ ਜੇ ਕੀ ਸੁੰਡੀਆਂ ਦੇ ਤਾਂ ਨਾ ਹੋਣਗੇ? ਹਾਂ, ਆਲੂ ਰਹਿ ਗਏ ਸੀ ਨਾ, ਆਲੂ ਛਿੱਲਣੀ ਲਿਆ ਕੇ ਦੇਵਾਂ?
ਕਿੱਥੇ ਆ?
ਅੰਦਰ ਪਈ ਆ।
ਨਹੀਂ, ਰਹਿਣ ਦੇ, ਲੋੜ।
ਰੱਜੀ, ਵਾਕਈ ਮੱਖੀਆਂ ਦਾ ਫਰਕ ਬੜਾ ਪਿਆ।
ਹਨਾ?
ਹਨਾ?
ਮੈਨੂੰ ਲੱਗਦਾ।
ਤੇਰੇ ਕੋਲ ਤਾਂ ਹੈ ਨਹੀਂ, ਉਹ ਪਰੇ ਹੀ ਆ। ਜੀ ਆਪਾਂ ਕੂਲਰ ਨੂੰ, ਕੂਲਰ ਕੀ ਹੈ ਨਾ, ਕੁੱਕਰ ਨੂੰ ਐਕਸਚੇਂਜ ਕਰਤਾ ਵਾ ਕਿਉਂਕਿ ਆਪਾਂ ਨਵਾਂ ਲੈ ਕੇ ਆਏ ਆ। ਇਹ ਨਾ ਰੱਜੀ ਲਾਉਣ ਲੱਗੀ ਤੇ ਵੇਖਿਆ ਇਹਦੀ ਉਹ ਹੀ ਨਹੀਂ ਹੈਗੀ, ਡੰਡੀ ਜੀ ਨਹੀਂ ਜਿਹੜੀ ਹੁੰਦੀ ਆ ਟੰਗ ਕੇ ਜਿਹਦੇ ਨਾਲ ਆਪਾਂ ਇਹਨੂੰ ਲਾਈਦਾ। ਚਲੋ ਹੁਣ ਚੇਂਜ ਕਰਕੇ ਸਬਜ਼ੀ ਆਪਾਂ ਦੂਜੇ ਨਵੇਂ ਚ ਪਾ ਦਿੰਨੇ ਆ। ਚਲੋ ਗਾਇਸ, ਟਾਈਮ ਹੋ ਗਿਆ ਵਾ ਘੱਟੋ ਘੱਟ, ਤੁਹਾਨੂੰ ਲਾਈਵ ਹੀ ਟਾਈਮ ਦੱਸਦਾ, ਮੈਨੂੰ ਲੱਗਦਾ 7 ਵੱਜਣ ਹੀ ਵਾਲੇ ਆ। ਉਹ 7 ਤੋਂ ਵੱਜ ਗਏ ਆ ਤੇ 7 ਵੱਜ ਗਏ ਆ ਤੇ ਹਜੇ ਟਾਈਮ ਰਾਤ ਦਾ ਰੋਟੀਆਂ ਦਾ ਵਾ। ਜਸਕਰਨ ਵੀ ਆ ਗਿਆ, ਉਹਦੇ ਪਤਾ ਨਹੀਂ ਕੀ ਬੰਦ ਹੋ ਗਿਆ, ਵਿਚਾਰਾ ਕਹਿੰਦਾ ਗਮ ਵਿੱਚ ਬੈਠਾ ਆ।
ਨਾ ਨਾ, ਉਦਾਂ ਹੀ।
ਹੋ ਗਿਆ ਸਹੀ ਤੇਰਾ ਕੰਮ? ਚਲੋ, ਇਧਰ ਬੀਬੀ ਬੈਠੀ ਆ, ਬੀਬੀ ਕਹਿੰਦੀ ਆ ਚਾਹ ਬਣਾ ਦਿਓ ਮੈਨੂੰ। ਤੇ ਹੁਣ ਬੀਬੀ ਚਾਹ ਪੀਣੀ ਆ? ਲਿਆ ਜਦੋਂ ਚਾਹ ਦਾ।
ਬੀਬੀ।
ਰੱਜੀ, ਤੈਨੂੰ ਆ ਲੱਕੜ ਦਾ ਚੋਪਿੰਗ ਬੋਰਡ ਵਧੀਆ ਲੱਗਦਾ ਕਿ ਹਾਂ ਪਲਾਸਟਿਕ ਦਾ?
ਮੈਨੂੰ ਉਹ ਬਹੁਤ ਵਧੀਆ ਲੱਗਦਾ।
ਲੱਕੜ ਵਾਲਾ ਨਾ, ਉਹ ਪਤਾ ਨਹੀਂ ਕਿੱਥੇ ਆ।
ਉਹ ਉਹਦੇ ਕੈਂਪਿੰਗ ਬੈਗ 'ਚ।
ਅੱਛਾ ਨਾ, ਓਏ ਹੋਏ। ਚਲੋ ਗਾਇਸ, ਸੀਟੀ ਵੱਜ ਗਈ ਆ, ਇੱਕ ਸੀਟੀ। ਕਿੰਨੀਆਂ ਸੀਟੀਆਂ? ਦੋ? ਦੋ ਸੀਟੀਆਂ ਮਰਾ ਕੇ ਆਪਾਂ, ਦੋ ਦੋ ਹੀ ਵੱਜਣੀਆਂ ਚਾਹੀਦੀਆਂ, ਕਿੰਨੀਆਂ?
ਤਿੰਨ।
ਤਿੰਨ ਸੀਟੀਆਂ, ਇੱਕ ਹੋ ਗਈ ਆ।
ਚਾਰ ਕਰ ਲਈਏ।
ਚਾ ਯਾਰ, ਆ ਕੀ ਮਤਲਬ ਪੂਰਾ ਗਾਲਣਾ ਵਾ?
ਸੀਟੀਆਂ, ਹਾਂ, ਫਿਰ।
ਸਬਜੀ ਵਾਹ ਬਈ ਵਾਹ, ਸਟੀਮ ਹੋ ਗਈ ਆ ਹਨਾ? ਪਾ ਦੇ ਏਦਾਂ ਹੀ। ਓਏ ਓਏ, ਇਹ ਕਰਤਾ।
ਕੀ ਆ?
ਮਿਕਸ ਸਬਜੀ ਇਦਾਂ ਦੀ ਹੁੰਦੀ ਆ?
ਇਹ ਉਹ ਨਾ, ਉਹ ਦੂਸਰੀ ਸਬਜ਼ੀ।
ਕੀ?
ਪਾਓ ਭਾਜੀ ਉਹ ਵਾਲੀ।
ਨਹੀਂ ਰੱਜੀ।
ਹਾਂ।
ਓ ਯਾਰ।
ਉਹ ਪਸੰਦ ਨਹੀਂ?
ਹਾਂ, ਮਿਕਸ ਸਬਜੀ ਖਾਣੀ ਸੀ।
ਮਿਕਸ ਸਬਜ਼ੀ ਫੇਰ ਏਦਾਂ ਨਹੀਂ ਨਾ ਬਣਨੀ, ਉਹ ਤਾਂ ਉਦਾਂ ਬਣਨੀ।
ਕਿਉਂ? ਕਿੱਦਾਂ?
ਤਲ ਕੇ।
ਤਲ ਕੇ ਕੀ? ਹਾਂ ਹਾਂ, ਇਦਾਂ ਹੋ ਗਈ ਤੇ ਬਾਅਦ ਤੇਲ ਚ ਪਾ ਦੇਣੀ ਸੀ। ਜਲਦੀ ਬਣ ਜਾਣੀ।
ਏਦਾਂ ਨੀ।
ਤੇ ਮੈਂ ਮਿਕਸ ਸਬਜੀ ਸਮਝੀ ਜਾਣਾ।
ਕਰਕੇ ਡੱਬੀ। ਚਲੋ ਗਾਇਸ, ਪਾ ਦਾਂਗੇ ਜੀਰਾ। ਫਿਰ ਪਾਵਾਂਗੇ ਆਪਾਂ ਅਦਰਕ। ਪਾ ਸ਼ਿਮਲਾ ਮਿਰਚ ਵੀ, ਹਰੀ ਮਿਰਚ, ਟਮਾਟਰ। ਉਹਦੇ 'ਚ ਘੱਟ ਸੀ ਨਾ ਕਾਫੀ, ਹਨਾ?
ਹਾਂ, ਪਾ ਦੇ।
ਇਹ ਤੋਂ ਪਾ ਦਈਏ, ਇੰਨਾ ਕਾਫੀ ਆ। ਹੁਣ ਪਾ ਦਾਂਗੇ ਹਲਦੀ, ਰੈੱਡ ਮਿਰਚੀ। ਕਰਾਂ ਚੱਲ ਚੱਕ ਕੇ ਵੇਖੀ, ਚੱਕਣਾ ਚੱਕਣਾ ਆਪਾਂ ਨੂੰ ਬਰਛੀ ਨਹੀਂ ਪੈਣਾ, ਜੋ ਮਰਜ਼ੀ ਕਰ ਲੈ।
ਇੰਨੀ ਹੌਲੀ ਮੈਨੂੰ ਵੀ ਨਹੀਂ ਸੁਣਿਆ।
ਮੈਂ ਕਿਹਾ ਹੁਣ ਆਪਾਂ ਪਾਣੀ ਪਾ ਦਾਂਗੇ ਗਾਇਸ ਇਹਦੇ ਚ। ਤਰੀ ਜੀ ਵਾਲੀ, ਉਦਣ ਵਾਲੀ ਇੰਨੀ ਨੀ ਨਾ ਵਧੀਆ ਸੀ ਸਮੂਦੀ ਜੀ ਨੀ, ਮਤਲਬ ਆਪਾਂ ਤਰੀ ਤਰੀ ਵਾਲੀ ਰੱਖੀਏ ਥੋੜੀ ਜੀ, ਹਨਾ?
ਹਾਂ,
ਹਨਾ?
ਬਣ ਗਈ।
ਤੇ ਹੁਣ ਗਾਇਜ਼ ਆਪਾਂ ਪਾ ਦਈਏ ਇਹਦੇ ਚ ਲਾਸਟ ਤੇ ਫਲੇਵਰ ਲਈ ਧਨੀਆ। ਤੇ ਹੁਣ ਗਾਇਜ਼ ਜਸਕਰਨ ਇੱਥੇ ਮਿਲਕਿੰਗ ਕਰਦਾ ਪਿਆ, ਰਾਤ ਦਾ ਟਾਈਮ ਹੋ ਗਿਆ, 7:30 ਵੱਜ ਗਏ ਤੇ ਮੰਮੀ ਇੱਥੋਂ ਸਫਾਈ ਕਰਦੇ ਪਏ। ਤੇ ਹੁਣ ਗਾਇਜ਼ 8 ਵੱਜ ਚੱਲੇ ਆ, 7:51 ਮਿੰਟ ਹੋ ਗਏ। ਰੋਸਕੋ ਵੀ ਆਪਣਾ ਉਹ ਉੱਥੇ ਖੜਾ ਤੇ ਆਪਾਂ ਹੁਣ ਇੱਥੇ ਬਾਲਣ ਲੈ ਆਂਦਾ ਵਾ ਤੇ ਹੁਣ ਆਪਾਂ ਅੱਜ ਭੱਠੀ ਤੇ ਪਕਾਵਾਂਗੇ ਰੋਟੀਆਂ। ਸ਼ਾਮ ਦਾ ਵਿਊ ਵੇਖੋ।
ਮਿਰਚਾਂ ਹੀ ਦੇਣੀਆਂ ਨਹੀਂ ਕਿ।
ਬੀਬੀ ਪਏ ਹੋਏ ਆ। ਨਿੰਮ ਦਾ ਕਿੰਨਾ ਸੋਹਣਾ ਵਿਊ ਆਉਂਦਾ। ਗਾਇਸ, ਸਾਡੇ ਛੋਟੇ ਜਿਹੇ ਘਰ ਚ ਰੁੱਖ ਪਤਾ ਕਿੰਨੇ? 1, 2, 3, 4, 5। ਆਹ ਨਿੰਮ ਨਾ ਕੱਲਾ ਖੋਖਲਾ ਰਹਿ ਗਿਆ, ਇਹਦੇ ਚ ਪੂਰੀ ਸੇਂਕ ਨਾਲ ਹੀ ਭਰੀ ਹੋਈ ਨਿੰਮ, ਆਹ ਵਾਲਾ ਡੰਡਾ ਕੱਲਾ।
ਚਲੋ ਗਾਇਜ਼, ਨਾਲ ਹੀ ਆਪਾਂ ਦੁੱਧ ਕਾੜ੍ਹ ਲੈਨੇ ਆ। ਨਾਲ ਹੀ ਆਪਾਂ ਦੁੱਧ ਕਾੜ੍ਹ ਲੈਣਾ ਹੁਣ, ਠੀਕ ਆ? ਪੀਵਾਂਗੇ ਰੱਜੀ। ਚਲੋ ਠੀਕ ਆ। ਸਬਜੀ ਰੈਡੀ ਆ? ਚਲੋ ਜੀ, ਸਬਜੀ ਰੈਡੀ। ਹੁਣ ਆਪਾਂ ਨਾ ਫੁਲਕੇ ਲਾ ਲਈਏ, ਪ੍ਰਸ਼ਾਦੇ ਪਕਾ ਲਈਏ। ਇਸ ਤੋਂ ਬਾਅਦ ਆਪਾਂ ਚੱਲਾਂਗੇ। ਰੱਜੀ, ਫਿਰ ਕਿੱਥੇ ਜਾਣਾ ਵਾ? ਉਹ ਅਸੀਂ ਦੁੱਧ ਪਾਉਣ ਵੀ ਜਾਣਾ ਸੱਚ ਜੇ।
ਹਾਂਜੀ ਗਾਇਸ, ਤੇ ਹੁਣ ਟਾਈਮ ਹੋ ਗਿਆ ਆਪਣੀਆਂ ਲਾਈਟਾਂ ਜਗਾਉਣ ਦਾ। ਸਾਰੀਆਂ ਜਗਾ ਦੇ, ਚਾਨਣ ਹੋਏ ਵੇ। ਚਲੋ, ਤੇ ਹਜੇ ਆਪਣੀਆਂ ਰੋਟੀਆਂ ਪਕਾਉਣ ਵਾਲੀਆਂ ਪਈਆਂ। ਬੀਬੀ, ਤਿਆਰ ਹੋ ਰੋਟੀ ਖਾਣੇ ਕੇ ਲਈ?
ਹਾਂਜੀ।
ਅੱਛਾ, ਹਿੰਦੀ ਵੀ ਸਮਝ ਆਉਂਦੀ ਆ। ਚਲੋ। ਹਾਂ, ਨਹੀਂ ਹੁੰਦਾ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਤੇ ਫੇਰ ਉਹ ਤੈਨੂੰ ਪਤਾ ਨਹੀਂਗਾ।
ਮੈਂ ਕਿਹਾ ਏਦਾਂ ਆਉਂਦੀ ਇੱਕਦਮ ਸ਼ਕਤੀ।
ਹਾਂ, ਪਤਾ ਚਾਹੀਦਾ ਮੰਮੀ, ਪਤਾ ਕਿਉਂ ਨਹੀਂ ਆ?
ਮਾਵਾਂ ਧੀਆਂ ਲੜ ਪਈਆਂ।
ਬੀਬੀ ਵੇਖ, ਇੰਨਾ ਵੀ ਨਹੀਂ ਪਤਾ ਹੈ।
ਹੋਰ ਕੀ ਆ?
ਨਹੀਂ ਬੀਬੀ, ਇਹਨੇ ਕੱਲ੍ਹ ਵਾਲੀ ਬਾਲਟੀ ਉਹ ਵੀ ਰੱਜੀ ਖਰਾਬ ਹੋ ਗਿਆ।
ਦੁੱਧ ਬੀਬੀ ਸਾਰੇ ਦਾ ਸਾਰਾ ਹੀ ਖਰਾਬ ਕਰਕੇ ਰੱਖ।
ਸਾਰਾ ਹੀ ਖਰਾਬ ਕਰਤਾ ਉਹ ਵੀ।
ਹੈਂ?
8 ਕਿਲੋ ਦੁੱਧ ਉਹ ਵਾਲਾ ਸਾਰਾ ਹੀ ਖਰਾਬ ਆ, ਕਿਸੇ ਕੰਮ ਦਾ ਨਹੀਂ।
ਕਿਸੇ ਕੰਮ ਥੋੜੀ ਆਉਣਾ ਮੰਮੀ। ਕਰਤਾ ਨਾ।
ਹੋ ਗਿਆ ਤਾਂ।
ਹੁਣ ਲੈ ਲਓ। ਅੱਗੋਂ ਬੀਬੀ ਹੱਸ ਕੇ ਵਿਖਾ।
ਪਾ ਹੀ ਦਿੰਦੀ ਤੇ ਵਾਹਵਾ ਪੈ।
ਉਹ ਵੇਖ ਬੀਬੀ, ਅੱਗੋਂ ਮੰਮੀ ਨੇ ਹੱਸ ਕੇ ਵਿਖਾਤਾ। ਲੈ, ਇੱਕ ਤਾਂ ਖਰਾਬ ਕਰਤਾ, ਦੂਜਾ ਹੱਸ ਕੇ ਵਿਖਾਤਾ ਹੁਣ।
ਇਹ ਵੀ ਨਾ।
ਹੈਂ?
ਉਹ ਆਪਾਂ ਨੂੰ ਕੀ?
ਲੈ, ਨਾਲੇ ਹੁਣੇ ਉੱਠ ਕੇ ਬੈਠੀ ਆ ਵੀ ਇੰਨਾ ਅਸਰ ਹੋਇਆ ਤੈਨੂੰ ਆਪਾਂ ਨੂੰ। ਬਈ ਬਹਿ ਗਈ ਆ, ਅੱਗ ਬਾਲ ਲਈ ਆ ਤੇ ਹੁਣ ਇੱਥੇ ਰੋਟੀਆਂ ਪੱਕਣ ਲੱਗੀਆਂ ਬਈ। ਤੇ ਲੋਹ ਟਕਾ ਲਈ ਆ ਤੇ ਥੱਲੇ ਪੱਥਰ ਰੱਖ ਲਿਆ ਤਾਂ ਕਿ ਕਾਲਾ ਨਾ ਹੋਵੇ ਪੱਥਰ, ਇੱਟਾਂ। ਇੱਧਰ ਸਬਜ਼ੀ ਬਣ ਕੇ ਰੈਡੀ ਹੋ ਗਈ ਆ।
ਬਿਲਕੁਲ।
ਤੇ ਦੁੱਧ ਵੀ ਰੱਖਤਾ।
ਹਾਂ।
ਚਲੋ, ਸਾਰਾ ਕੁਝ ਕੰਮ ਕੰਪਲੀਟ ਹੋ ਗਿਆ।
ਗਰਮ ਹੋ ਗਿਆ।
ਦੁੱਧ ਤਾਂ ਮੰਮੀ ਨੇ ਸਾਰਾ ਹੀ ਖਰਾਬ ਕਰਤਾ ਕਹਿੰਦੀ।
ਯਾਰ, ਇਹਨਾਂ ਨੂੰ ਨਾ ਪਤਾ ਨਹੀਂ ਆ, ਦੁੱਧ ਮਤਲਬ ਇੰਨਾ ਵਧੀਆ, ਦੁੱਧ ਨੂੰ ਕਹਿੰਦੇ ਆ ਅੰਮ੍ਰਿਤ, ਤੇ ਇਹਨਾਂ ਸਾਰੇ ਖਰਾਬ ਕਰਤਾ।
ਚਾਹ ਫੇਰ ਕੀ ਬਣਨੀ ਸਵੇਰੇ?
ਪਰਸੋਂ ਵੀ 8 ਕਿਲੋ ਖਰਾਬ ਕੀਤਾ, 5 ਦਿਨ ਪਹਿਲਾਂ ਵੀ ਇਹਨਾਂ 6 ਕਿਲੋ ਖਰਾਬ ਕੀਤਾ। ਉਹ ਹੋਰ ਤੈਨੂੰ ਮੈਂ ਦੱਸਦਾ, ਉਹ ਤੈਨੂੰ ਗੱਲਾਂ ਹੀ ਨਹੀਂ ਦੱਸਦੇ, ਮੈਂ ਤਾਂ ਦੱਸਦਾ। ਹੁਣ ਅੱਜ ਸਾਰਾ ਹੀ ਉਹਨੇ ਬਾਲਤਾ, ਦੱਸ ਇਹ ਕੋਈ ਜ਼ਿੰਦਗੀ ਇਹਨਾਂ ਦੀ? ਐ ਗਾਵਾਂ ਵਿਚਾਰੀਆਂ ਨੂੰ ਇੰਨੀ ਇੰਨੀ ਮਹਿੰਗੀ ਫੀਡ ਪਾਉਣੇ ਆ।
ਆਹੋ, ਉਹਨਾਂ ਨੂੰ ਪਾਈ ਆ ਉਹ ਤੇ।
ਕੋਈ ਫਾਇਦਾ ਹੀ ਨਹੀਂ ਹੈਗਾ।
ਤੇ ਓਦਾਂ
ਬੰਦਾ ਚਾਹ ਬਣਾਵੇ।
ਜਿਸ ਕਾ ਤੈਨੂੰ ਕੱਲ ਦਾ ਪਤਾ ਲੱਗਾ? ਕੱਲ 15 ਕਿਲੋ ਦੁੱਧ ਸਾਰੇ ਡੋਲਤਾ।
ਉਹੋ ਹੀ ਬੰਦਾ ਚਾਹ ਬਣਾਵੇ 15 ਕਿਲੋ ਦੀ।
ਚਾਹ ਬਣਾਵੇ, ਪੀਂਦਾ ਵਾ।
ਆਹੋ, ਤੇ 15 ਕਿਲੋ ਦੀ ਚਾਹ ਬਣਾ ਲਵੇ ਤੇ ਸਾਰੀ ਦਿਹਾੜੀ ਭਾਵੇਂ ਪੀਵੀ ਜਾਵੇ।
ਸਾਰਾ ਹੀ ਦੁੱਧ ਹੀ ਫੁੱਟ ਗਿਆ।
ਹਾਂ।
ਪਤਾ ਲੱਗਾ ਕੱਲ ਦਾ?
ਹੋਰ।
6 ਕਿਲੋ ਦੁੱਧ ਹੀ ਫੁੱਟ ਗਿਆ। ਤੇ ਤੈਨੂੰ ਪਤਾ ਲੱਗਾ 8 ਦਿਨ ਪਹਿਲਾਂ ਇਹਨਾਂ ਨੇ ਕਿੰਨਾ ਡੋਲਿਆ ਦੁੱਧ?
ਉਹ ਫਿਰ ਖਰਾਬ ਹੋ ਗਿਆ ਸੀ ਨਾ।
16 ਕਿਲੋ ਦੁੱਧ ਸਾਰੇ ਖਰਾਬ।
ਹਾਂ।
ਵੱਡੇ ਵੱਡੇ ਛੰਨੇ ਬਾਲਟੀਆਂ।
ਇਹਨਾਂ ਨੂੰ ਕੋਈ ਅਕਲ ਹੀ ਹੈ ਨਹੀਂ।
ਅੱਗ ਜ਼ਿਆਦਾ ਨਹੀਂ ਬਾਲ ਗਿਆ?
ਬਾਲ ਕੇ ਤੇ ਭੱਜ ਗਿਆ।
ਹਨਾ?
ਇਹ ਉਹਨੂੰ ਪਰਾਂ ਨੂੰ ਕਰਦੇ ਆ।
ਕਿਹਨੂੰ ਪਰਾਂ ਨੂੰ ਕਰ ਦਈਏ?
ਬੀਬੀ ਤੇ ਮੈਡਮ।
ਆਏ ਮਾਇਆ ਉਹ ਜਿਹੜੀ ਆ ਪੱਟੀ।
ਅੱਛਾ ਅੱਛਾ, ਇਹਨੂੰ ਕੁਰਸੀ। ਹਾਂ, ਅੱਛਾ, ਇਹਨੂੰ ਇੱਥੇ ਰੱਖਦਾ। ਚਲੋ ਬਈ, ਰੱਜੀ ਪਕਾਈ ਜਾਂਦੀ ਇੱਥੇ ਰੋਟੀਆਂ, ਦੇਖ ਲਓ। ਤੇ ਇੱਕ ਪਕਾਤੀ ਆ, ਬਾਕੀ ਇਹ ਵੇਲੀ ਜਾਂਦੀ ਆ, ਪੇੜੇ ਕਰੀ ਜਾਂਦੀ ਆ। ਤਾਂ ਹਵਾ ਚੱਲਣ ਲੱਗ ਪਈ ਇਧਰੋਂ। ਅੱਛਾ, ਕੂਲਰ, ਮੈਂ ਕਿਹਾ ਸ਼ਾਇਦ ਸਾਹਮਣੇ ਹੋਣ ਡਈ ਆ। ਕੂਲਰ ਲਾਇਆ, ਵਧੀਆ ਲਾਤਾ, ਗੱਲ ਬਣ ਗਈ।
ਥੱਲਣ ਵਾਲਾ ਕਿੱਥੇ ਆ?
ਉਹ ਅੰਦਰ ਪਿਆ ਹੁਣ।
ਕਿਹੜੇ ਅੰਦਰ?
ਇੱਧਰ।
ਨਵੀਂ ਰਸੋਈ?
ਆਹ ਥੱਲਣ ਵਾਲਾ ਲਿਆ ਜਾ।
ਨਹੀਂ, ਪੁਰਾਣੀ ਚ ਪੁਰਾਣੀ, ਨਵੀਂ ਚ ਨਵੀਂ, ਨਵੀਂ ਸਹੀ, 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 ਸਹੀ।
ਆਹ ਤਾਂ ਐਂ ਲੱਗਦਾ ਜਿਵੇਂ ਨਾ ਇਧਰੋਂ ਸਾਡੇ ਹਵਾ ਨਹੀਂ ਆਉਂਦੀ ਸਾਹਮਣਿਓਂ, ਉਦਾਂ ਐਂ ਲੱਗਦਾ ਇਹਦੀ ਆਉਂਦੀ।
ਅੱਗ ਘੱਟ ਕਰ ਦੇ, ਸੜਦੀਆਂ ਪਈਆਂ ਰੋਟੀਆਂ।
ਕੀ ਕਹਿੰਨੀ ਆ?
ਬਸ ਕੁਛ ਨਹੀਂ, ਹੁਣ ਬਸ ਥੋੜੀਆਂ ਜਿਹੀਆਂ ਰੋਟੀਆਂ ਲੱਥੀਆਂ ਐ।
ਹਾਂ।
ਭਾਈ, ਟਾਈਮ ਹੋ ਗਿਆ ਵਾ 8, 8:30 ਹੋ ਗਏ। ਇਹਨਾਂ ਦੀਆਂ ਰੋਟੀਆਂ ਵੇਖ ਲਓ। ਤੇ ਉਧਰ ਡੈਡੀ ਹੁਣੀ ਗਏ ਆ, ਠੀਕ ਆ, ਰੋਸਕੋ ਨੂੰ ਇਸ ਟਾਈਮ ਬਾਹਰ ਲੈ ਕੇ ਜਾਂਦੇ ਆ, ਮਤਲਬ ਵਾਪਸ ਆ ਗਏ ਆ। ਇਹਦੇ ਡੇਲੀ ਰੂਟੀਨ ਆ, ਠੀਕ ਆ ਜੀ, ਇਹਨੂੰ ਲਿਜਾਣਾ ਹੀ ਪੈਂਦਾ। ਰੋਸਕੋ।
ਇਹ ਕਿੱਥੋਂ ਸਿੱਖਿਆ? ਠੀਕ ਆ ਜੀ।
ਉਹ ਮੈਂ ਰੋਟੀ ਖਾਣ ਲੱਗਾ ਯਾਰ।
ਚਲੋ ਬਈ, ਰੋਟੀਆਂ ਤਾਂ ਸਾਰੀਆਂ ਪੱਕ ਚੱਲੀਆਂ ਵਾ ਤੇ ਲਵਪ੍ਰੀਤ ਉਧਰ ਕੱਟਦਾ ਪਿਆ ਸਲਾਦ। ਪੱਕ ਗਈਆਂ ਸਾਰੀਆਂ ਮੰਮੀ? ਬਸ ਥੋੜੇ ਚਿਰ ਨੂੰ ਸਾਰੀਆਂ ਪੱਕ ਜਾਣੀਆਂ। ਤੇ ਮੱਖਣੀ ਵੀ ਅੱਜ ਬਣਾਈ ਬਈ, ਦੁੱਧ ਵੀ ਰਿੜਕਿਆ ਵਾ ਤੇ ਹੁਣ ਮਤਲਬ ਮੱਖਣੀ ਨਾਲ ਖਾਵਾਂਗੇ ਰੋਟੀ। ਚਲੋ ਬਈ, ਲਾਈਟ ਚਲ ਗਈ ਆ, ਬੈਟਰੀਆਂ ਜਗਾਉਣ ਲੱਗ ਪਏ ਹੁਣ ਸਾਰੇ ਜਾਣੇ। ਰੋਟੀਆਂ ਪੱਕ ਗਈਆਂ ਵਾ, ਹੁਣੇ ਹੁਣੇ ਲਾਈਟ ਗਈ, ਸਭ ਕੁਝ ਬੁਝ ਗਿਆ ਬਈ। ਬਸ ਕੋਠੀ 'ਚ ਹੀ ਆ ਲਾਈਟ, ਉਹ ਵੀ ਇਨਵਰਟਰ ਚੱਲਦਾ ਪਿਆ।
ਚਲੋ ਗਾਇਸ, ਤੇ ਹੁਣ ਆਪਾਂ ਬਣਾ ਲਈਏ ਦਹੀਂ। ਆਹ ਮਿਰਚਾਂ ਵਾਲਾ ਵਾ, ਮਤਲਬ ਜ਼ਿਆਦਾ ਨਹੀਂ ਪਾਵਾਂਗੇ।
ਦੱਸਿਆ ਸੀ ਮੈਂ। ਦੇਖੋ ਬਈ, ਅੱਜ ਖਾਵਾਂਗੇ ਮਜ਼ੇ ਨਾਲ ਰੋਟੀ। ਕੱਢ ਲਾ ਏ।
ਹਾਂ ਹੈ ਨਾ, ਮੰਮੀ ਨੇ ਬੁਲਾਈ ਵੱਡੇ ਹੱਥਾਂ ਵਾਲੀ। ਐ ਜੇ ਕਰਕੇ।
ਪਿੰਨਾ ਬਣਾ।
ਉਹਨਾਂ ਗੋਲ ਕਰ।
ਵੱਡੇ ਹੱਥਾਂ ਵਾਲਿਆ, ਫਿਰ ਵੀ ਨਹੀਂ ਤੇਰੇ ਕੋ ਚੱਕਿਆ ਜਾਂਦਾ।
ਨਾ, ਉਹ ਤੇ ਚੱਕ ਲੈ, ਇਹਦੇ ਚ ਨਹੀਂ ਪੈਣਾ।
ਰੱਜੀ, ਆ ਕੀ ਆ?
ਹਾਂ, ਇਹ ਕੀ ਤਮਾਸ਼ਾ?
ਪਾ ਇਹਦੇ ਚ ਰੱਖ ਲਾ।
ਇਹਦੇ ਚ ਪਾ।
ਨਾ, ਇਹਦੇ ਚ ਨਹੀਂ ਪੈਣਾ।
ਇਹਦੇ ਪੈ ਜਾਣਾ ਵਾ, ਕੀ ਕਰੀ ਜਾਂਦਾ ਯਾਰ।
ਪੈਣਾ।
ਬਸ ਤੂੰ ਪਾ, ਪੈਣਾ ਨਹੀਂ ਇਹਦੇ ਚ। ਰੱਖੋ ਬਸ ਘਿਓ।
ਮੱਖਣ ਸ਼ਾਲ ਬਾਣਾ। ਚਲੋ, ਮੈਂ ਦਹੀਂ ਲੈ ਕੇ ਜਾ ਰਹੀ ਹਾਂ।
ਸਾਰਾ ਕੱਢ ਲਾ। ਲੱਸੀ ਕਿੰਨੇ ਪੀਣੀ ਆ ਤੂੰ?
ਤੂੰ ਪੀਣੀ ਆ।
ਚਲੋ ਬਸ ਲਾਪੇ ਨੂੰ ਲੱਸੀ ਪਿਆ ਦਾਂਗੇ ਐਂਡ ਤੇ।
ਨਾ।
ਬਾਅਦ ਚ ਸਵਾ ਦਾਂਗੇ। ਕਿੰਨੇ ਘੰਟੇ ਸੋਣਾ?
2 ਘੰਟੇ।
ਚੱਲ ਆ ਜਾ, ਲੈ ਆਈ। ਚਲੋ ਗਾਇਸ, ਲਾਪਰੀ ਨੇ ਹੁਣ ਸਾਰਾ ਕੁਝ ਆਪ ਖਾਣਾ ਵਾ ਤੇ ਇੱਥੇ ਪਿਆ ਹੋਇਆ ਵਾ ਤੇ ਕਹਿੰਦਾ ਮੈਂ ਜਿੰਨਾ ਵੀ ਸਮਾਨ ਆ ਵੀ 1 ਘੰਟੇ
ਖਾ ਲੈਣਾ ਸਾਰਾ ਇਹਨੇ।
ਕਹਿੰਦਾ 10 ਮਿੰਟਾਂ 'ਚ ਚੈਲੰਜ ਲਾਉਣ ਲੱਗਾ ਕਹਿੰਦਾ ਮੈਂ। ਚਲੋ ਬਈ, ਨਾਈਟ ਰੂਟੀਨ ਸਟਾਰਟ ਆ। ਤੇ ਇਹ ਆ ਸਬਜ਼ੀ ਕਾਦੀ ਰੱਜੀ?
ਇਹ ਹੈਗੀ ਆਪਣੀ ਭਾਜੀ।
ਵਾਓ, ਦਹੀਂ। ਘੈਂਟ ਆ ਕੰਮ ਰੱਜੀ ਪੂਰਾ। ਉਹ ਭਰਾਵਾ, ਘਿਓ ਪਾਉਣਾ ਨਹੀਂ ਆਉਂਦਾ ਤੈਨੂੰ।
ਚਲੋ ਗਾਇਸ, ਸਵਾਦ ਦੱਸਦੇ ਤੁਹਾਨੂੰ ਯਾਰ।
ਤੇ ਗਾਇਸ, ਡੈਡੀ ਦੀ ਹਜੇ ਬਹੁਤ ਬਿਜ਼ੀ ਰੁਟੀਨ ਆ, ਜਿਵੇਂ ਝੋਨੇ ਝੋਨੇ ਵੇਖਣ ਜਾਂਦੇ। ਤੇ ਹੁਣ ਫਿਰ ਲਾਪਰੀ ਤੋਂ ਰੋਟੀ ਖਾਣ ਤੋਂ ਬਾਅਦ ਲਾਪਰੀ ਨੇ, ਡੈਡੀ ਨੇ ਫਿਰ ਜਾਣਾ ਵਾ ਦੇਖਣ। ਤੇ ਡੈਡੀ ਹਜੇ ਰੋਟੀ ਨਹੀਂ ਖਾਣਗੇ, ਡੈਡੀ ਥੋੜਾ ਲੇਟ ਖਾਂਦੇ ਹੁੰਦੇ ਆ। ਤੇ ਇੱਥੇ ਬੀਬੀ ਆਪਣੇ ਖਾਂਦੇ ਪਏ ਆ ਤੇ ਨਾਲ ਲਾਪਰੀ ਤੋਂ ਨਹੀਂ ਸਾਰੇ।
ਇਹ ਵੇਚ ਦੇ ਮੈਨੂੰ।
ਕਿਵੇਂ ਲੱਗੀ ਜਸਕਰਨ ਸਬਜੀ?
ਘੈਂਟ ਆ।
ਸਵਾਦ ਬੰਦ।
ਇਹ ਆਵਾਜ਼ ਨਾ ਆਊ।
ਹਾਂ ਜਸਕਰਨ, ਕਿੱਦਾਂ ਦੀ ਸਬਜੀ?
ਘੈਂਟ ਆ।
ਘੈਂਟ ਆ। ਬੀਬੀ, ਕਿਵੇਂ ਦੀ ਆ?
ਬਹੁਤ ਸੋਹਣੀ।
ਵਧੀਆ।
ਸਬਜ਼ੀ ਦਾ ਸਵਾਦ ਵੱਖਰਾ।
ਲਾਪਰੀ ਜੀ ਕੀ?
ਰੋਟੀ ਫੜਾ।
ਉਹ ਰੋਟੀ ਦੇ। ਆਹ ਸਬਜ਼ੀ ਪਹਿਲੀ ਵਾਰੀ ਬਣਾਈ ਆ ਹਨਾ?
ਹਾਂ, ਏਦਾਂ।
ਵੱਖਰੇ ਤਰੀਕੇ ਦੀ।
ਹੂੰ।
ਨਹੀਂ ਖਾਣ ਦਾ ਭਈਆ ਤੇਰਾ ਫਲਾਣਾ ਅਕਲ ਕਰਿਆ ਕਰ ਕੰਮ।
ਇਹ ਦੋ ਕੰਮ ਆ। ਗਾਣਾ ਨਹੀਂ, ਸਾਡੇ ਭਈਏ ਖਾਂਦੇ 14 14 ਰੋਟੀਆਂ। ਕਹਿੰਦੀ ਇੰਨੀਆਂ।
ਤੇ ਹਾਂਜੀ ਬੀਬੀ, ਗਾਇਸ, ਬੀਬੀ ਦਹੀਂ ਨਹੀਂ ਖਾਂਦੇ, ਬਜ਼ੁਰਗ ਆ ਨਾ।
ਉਰੇ ਫੜਾ ਰੋਟੀਆਂ।
ਉਹਦਾ ਦਾਲ ਡੋਲ ਜਾਣਾ।
ਰੋਟੀ ਦੇ ਓਏ, ਰੋਟੀ। ਰੋਟੀ ਦੇ ਦੇਤੇ ਹੈਂ, ਰੋਟੀ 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 ਰੋਟੀ।
ਬਈ ਸਾਰੇ ਜਾਣੇ ਖਾਂਦੇ ਪਏ ਆ, ਬੀਬੀ ਵੀ ਖਾਂਦੀ ਬਈ, ਸਾਰੇ ਜਾਣੇ ਖਾਣ ਡੇ। ਮੈਂ ਤੇ ਖਾ ਕੇ ਹਟ ਗਿਆ ਰੋਟੀ।
ਮੈਂ ਵੀ ਖਾ ਲਈ ਆ।
ਕਿਵੇਂ ਸੀ ਸਵਾਦ?
ਬਹੁਤ ਘੈਂਟ ਯਾਰ।
ਮਜ਼ਾ ਆਇਆ ਬਈ ਖਾ ਕੇ। ਇੱਧਰ ਖੀਰੇ ਟਮਾਟਰ ਪਏ ਆ, ਡੈਡੀ ਹੁਣੀ ਖਾਂਦੇ ਪਏ ਆ ਇੱਥੇ।
ਖੀਰੇ ਟਮਾਟਰ ਆ, ਇਧਰ ਲੱਸੀ ਵੀ ਪਈ।
ਚਲੋ ਗਾਇਸ, ਤੇ ਹੁਣ ਆਪਾਂ ਭਾਂਡੇ ਲੈ ਜਾਈਏ ਸਾਰੇ ਮਾਂਜਣ ਵਾਲੇ। ਮੰਮੀ, ਹਾਂ ਲੈ ਆਓ। ਬੜੇ ਆ ਕਰਮਾਂ ਭਾਗਾਂ ਨਾਲ।
ਨੱਚੋ ਨੱਚੋ ਨੱਚੋ।
ਮੈਂ ਲੈ ਚਾਂ। ਚਲੋ ਗਾਇਸ, ਤੇ ਆਪਾਂ ਪਾਣੀ ਭਰ ਲਈਏ, ਭਾਂਡੇ ਸਾਰੇ ਕਲੀਨ ਕਰ ਲਈਏ, ਫਿਰ ਆਪਾਂ ਘੁੰਮਣ ਵੀ ਜਾਣਾ, ਸੈਰ ਕਰਨ। ਖਾਧੀਆਂ ਰੋਟੀਆਂ ਪਚਾਉਣੀਆਂ, ਜੋ ਅਸੀਂ ਕਦੀ ਕਦੀ ਜਾਂਦੇ ਹਾਂ ਤੇ ਅੱਜ ਜ਼ਰੂਰ ਜਾਵਾਂਗੇ। ਤੇ ਰੋਸਕੋ ਨੂੰ ਤਾਂ ਅਸੀਂ ਘੁਮਾਉਣ ਸਦਾ ਹੀ ਜਾਈਦਾ ਨਾ, ਹਰ ਰੋਜ਼ ਉਹਨੂੰ ਪਤਾ ਹੁਣ ਮੇਰਾ ਟਾਈਮ। ਹਾਂ, ਤੇ ਗਾਇਸ, ਰੋਸਕੋ ਨੂੰ ਜਿਵੇਂ ਅਸੀਂ ਬਾਅਦ ਚ ਐਸ ਟਾਈਮ ਹੀ ਲੈ ਕੇ ਜਾਈਦਾ ਘੁੰਮਣ, ਤੇ ਫਿਰ ਨਾਲੇ ਆਪਾਂ ਜਾਂਦੇ ਹਾਂ।
ਇਹ ਤਾਂ ਚਲੋ ਰੋਸਕੋ ਤਾਂ ਚਲੋ ਸਦਾ ਹੀ ਜਾਈਦਾ ਵਾ, ਸੈਰ ਕਰਨ ਕਦੀ ਕਦੀ ਜਾਈਦੀ ਆ।
ਹਾਂ, ਥੋੜਾ
ਹੋ ਗਿਆ ਚਾਰ।
ਉਹ ਫਿਰ ਤੂੰ ਮਾਂਜ ਲੈ ਪਹਿਲਾਂ।
ਵੇਖੋ ਬਈ, ਦੋ ਮਾਵਾਂ ਧੀਆਂ ਭਾਂਡੇ ਮਾਂਜਦੀਆਂ ਪਈਆਂ ਹੈ। ਜਾਮ ਨੂੰ ਬਹੁਤ ਲੱਗਾ ਵਾ ਤੇ ਕੱਲ ਨੂੰ ਆਪਾਂ ਨਾ ਜਾਮ ਨੂੰ ਲਾਵਾਂਗੇ, ਥਾਲ ਭਰ ਕੇ ਤੇ ਖਾਵਾਂਗੇ।
ਕੀ ਡੈਡੀ? ਅੱਜ ਇਹਨੇ ਦੂਰੀ ਵਾਰੀ ਜੋ ਘੁੰਮਣਾ ਵਾ।
ਚਲੋ ਗਾਇਸ, ਬੀਬੀ ਕੂਲਰ ਦੇ ਮੋਹਰੇ ਹਵਾ ਲੈਂਦੀ ਪਈ ਐ ਇਸ ਟਾਈਮ। ਇੱਧਰ ਧਿਆਨ ਆ ਕਿਉਂਕਿ ਲਾਪਰੀ ਤੋਂ ਨਹੀਂ ਗਏ ਆ, ਪਾਣੀ ਮਤਲਬ ਪੈਂਪ ਕੱਢਣ ਗਏ ਆ, ਪਾਣੀ ਲਾਉਣਾ ਨਾ। ਤੇ ਬਾਕੀ ਇੱਥੇ ਮੰਮੀ ਹੁਣੀ ਭਾਂਡੇ ਮਾਂਜੇ ਗਏ ਕਿ ਨਹੀਂ ਅਜੇ?
ਹਾਂ, ਬਸ ਹੋ ਗਿਆ।
ਹੂੰ, ਕੰਪਲੀਟ, ਬਸ ਹੋ ਹੀ ਗਿਆ ਕੰਪਲੀਟ ਹਿਸਾਬ ਨਾਲ ਹਨਾ। ਮਿੰਟ ਹੀ ਮਾਰਿਆ ਹੈ।
ਹੋਰ।
ਚਲੋ ਜੀ, ਰੱਖ ਦੋ। ਘੁੰਮ ਵੀ ਆਏ ਆ, ਹੁਣ ਰਾਤ ਨੂੰ ਘੁੰਮਣਾ ਹੋਰ ਆ। ਥੋੜੇ ਚਿਰ ਨੂੰ ਤੈਨੂੰ ਛੱਡ ਦੇਣਾ, ਫਿਰ ਤੂੰ ਟਿਕਣਾ ਵੀ ਨਹੀਂ। ਚੱਲ।
ਕਿੱਥੇ ਆ ਛੋਟਾ? ਕੀ ਕਰ ਰੱਖਿਆ?
ਸਬਜ਼ੀ ਕਰਨ ਲੱਗੀ ਦੁੱਧ ਗਰਮ।
ਹੁਣ ਆਪਾਂ ਗਾਇਸ ਜਿਹੜਾ ਇੰਨਾ ਦੁੱਧ ਕਾੜਿਆ ਸੀ, ਉਹਦੇ ਵਿੱਚੋਂ ਥੋੜਾ ਜਿਹਾ ਕੱਢ ਕੇ ਉਹ ਆਪਾਂ ਪੀਣ ਲਈ ਕੱਢ ਲਿਆ।
ਚਲੋ ਬਈ, ਹੋ ਗਿਆ, ਮਿੰਟ ਮਾਰਿਆ ਇਹ ਵੀ। ਚਲੋ ਬਈ।
ਡੈਡੀ ਨੇ ਨਾ ਰਾਤ ਨੂੰ ਦੁੱਧ ਪੀਣਾ।
ਚਲੋ ਗਾਇਸ, ਕੀ ਮਤਲਬ?
ਡੈਡੀ ਕਾ ਮਨਪਸੰਦ ਮਿਲਕ। ਡੈਡੀ ਆ।
ਚਲੋ ਕਿੱਥੇ?
ਚਲੋ ਚਲੋ ਚਲੋ।
ਪਤਾ ਹੀ ਆ।
ਇਹ
ਪੀ ਲਓ, ਅਸੀਂ ਕਿਹੜਾ ਰੋਕਿਆ?
ਬੀਬੀ ਨੂੰ ਇੰਨਾ ਗਾਇਸ, ਬੀਬੀ ਨੂੰ ਤਾਂ ਪਰ ਚਾਹੀਦਾ ਹੀ ਆ, ਕਿਉਂਕਿ ਬੀਬੀ ਦੀ ਹੈਲਥ ਲਈ ਅੱਛਾ ਨਹੀਂ ਹੈ।
ਹਾਂ।
ਬੀਬੀ ਨੂੰ ਦੇ ਦੇ। ਮੈਂ ਵੀ ਬਹੁਤ ਥੋੜਾ ਪੀਣਾ ਗਾਇਸ, ਇਹ ਨਾ ਕਿ ਉਹ ਬੀਬੀ ਨੂੰ
ਵੈਸੇ ਸ਼ੱਕਰ ਪਾ ਕੇ ਪੀਣਾ ਚਾਹੀਦਾ ਗਾਇਸ, ਜੇ ਪੀਣਾ ਵੀ ਆ ਤਾਂ। ਸਭ ਤੋਂ ਵਧੀਆ ਗੱਲ ਇਹ ਆ, ਜੇ ਪਾਉਣਾ ਵੀ ਆ ਤਾਂ।
ਗਾਇਸ, ਜੇ ਅਸੀਂ ਇਕੱਲੇ ਜਾਣਾ ਚਾਹੀਏ, ਕਦੀ ਨਹੀਂ ਜਾਣ ਦੇ।
ਜਾਣ ਹੀ ਨਹੀਂ ਦਿੰਦਾ।
ਚਲੋ ਆਇਆ ਲਵਪ੍ਰੀਤ।
ਇਹਨੂੰ ਜ਼ਿਆਦਾ, ਇਹ ਕਹਿੰਦੇ ਟਾਇਰਾਂ ਨੂੰ ਪੈਣਾ ਹੁੰਦਾ, ਟਾਇਰਾਂ ਨੂੰ।
ਇਹਨੂੰ ਜ਼ਿਆਦੀ ਕਾਹਲੀ, ਸਭ ਤੋਂ ਜ਼ਿਆਦੀ ਤੈਨੂੰ ਕਾਹਲੀ ਆ।
ਇਹ ਇਦਾਂ ਦਾ ਕੁੱਤਾ ਵਾ। ਇਹ ਤੇ ਮੈਂ ਇਹ ਬੱਚਾ ਜਿਵੇਂ ਨਹੀਂ ਹੁੰਦਾ ਬੱਚਾ, ਇਹ ਬੱਚਿਆਂ ਵਾਲੀਆਂ ਹਰਕਤਾਂ ਕਰਦਾ।
ਓਨੀ ਆਪਾਂ ਨੂੰ ਨਹੀਂ ਕਾਹਲੀ।
ਰਾਜੂ ਆਇਆ।
ਟਾਇਰਾਂ ਨੂੰ ਵੜਦਾ, ਗੱਡੀਆਂ ਦੇ ਟਾਇਰਾਂ ਨੂੰ। ਰੋਡ ਤੇ ਜਾ ਕੇ ਜੇ ਕੋਈ ਆਉਂਦਾ ਨਾ, ਬਾ ਪੈਂਦਾ ਟਾਇਰਾਂ ਨੂੰ ਹੀ ਆ।
ਮਾਈ ਫੇਵਰਟ ਪਲੇਸ,
ਇਹਨੂੰ ਇਹ ਨਹੀਂ ਪਤਾ ਵੀ ਇਹ ਨਾਨ ਲਿਵਿੰਗ ਥਿੰਗ ਆ।
ਮੇਰੀ ਫੇਵਰਟ ਪਲੇਸ ਪਤਾ ਕਿਹੜੀ ਹੈ?
ਹਾਂ।
ਪਾਣੀ ਪੀਣ ਗਿਆ ਲੈ
ਉਹ ਨਾ ਇਹ ਖਾਦ ਖੂਦ ਵਾਲਾ ਪਾਣੀ ਹੁੰਦਾ ਵਾ।
ਕਵਲਿਆ ਘਾਹ ਖਾਣ ਜਾਂਦਾ ਵਾ, ਪਰ ਉਹ ਝੋਨਾ ਖਾਣ ਗਿਆ ਸੀ।
ਇਹਨੇ ਪੰਗੇ ਹੀ ਲੈਣੇ। ਚਲੋ ਚੱਲ ਗਏ।
ਤੇ ਫਿਰ ਗਾਇਜ਼ ਇਸ ਵੇਲੇ ਆਉਂਦਾ ਹੁੰਦਾ ਰਮਨ ਦਾ ਫੋਨ, ਤੇ ਹੁਣ ਆਪਾਂ ਗੱਲ ਕਰਦੇ ਲੈਨੇ ਆ, ਫਿਰ ਬਣਾਉਂਦੇ ਅੱਗੋਂ। ਤੇ ਹਾਂਜੀ ਗਾਇਜ਼, ਤੁਹਾਨੂੰ ਦਿਖਾਉਂਦੇ ਆ ਕਿ ਹੁਣ ਕਿਵੇਂ ਕਿਵੇਂ ਸੌਂਦੇ ਸਾਰੇ ਅੱਡ ਅੱਡ। ਸਾਰਿਆਂ ਨੂੰ ਆਪਦੀ ਮਨਪਸੰਦ। ਡੈਡੀ ਨੂੰ ਆ ਕੂਲਰ ਲੈ ਕੇ ਉੱਤੇ ਪੱਗ ਲੈ ਕੇ ਸੌਣ ਦਾ ਸ਼ੌਂਕ, ਤੇ ਰੋਸਕੋ ਨੂੰ ਹੁਣੇ ਖੋਲ ਦੇਣਾ ਆਪਾਂ, ਖੋਲ ਹੀ ਦਿੰਨੇ ਤੁਹਾਡੇ ਸਾਹਮਣੇ। ਚਲੋ ਪਹਿਲਾਂ ਰੋਸਕੋ ਹੀ ਖੁੱਲ ਗਏ ਕਿ ਕਿੱਦਾਂ ਇੰਜੋਏ ਕਰਦਾ ਇਹ ਵਿਖਾਉਣ। ਲਾ ਪ੍ਰਿਆ, ਸਬਜ਼ੀਆਂ ਚੱਕੀ। ਚਲੋ ਖੋਲ ਦਈਏ ਇਹਨੂੰ, ਪਹਿਲਾਂ ਖੋਲ ਦਵਾਂ। ਚਲੋ ਹੁਣ ਇਹਦੀ ਵਾਰਾ ਕਰਦੀ ਏਦਾਂ ਆ, ਏਦਾਂ ਇਹਨੇ ਕਰਨਾ। ਇਹ ਦੇਖੋ, ਚਲੋ ਜੀ, ਪਾਣੀ ਪਾਣੀ। ਪਿਆਸ ਲੱਗੀ? ਨਹੀਂ ਲੱਗੀ। ਪਖੰਡ ਵੇਖੋ। ਚਲੋ ਹੁਣ ਇਹਦੀ ਵਾਰਾ ਕਰਦੀ, ਵਾਰਾ ਕਰਦੀ ਬਸ। ਤੇ ਬਾਕੀ ਕਿਉਂਕਿ ਥੋੜੀ ਥੋੜੀ ਬੂਹਾ ਖੋਲੀ ਰੱਖੀਦਾ, ਕੂਲਿੰਗ ਆ ਜਾਂਦੀ ਇੱਥੇ। ਬੀਬੀ ਇੱਥੇ ਹੁਣ ਆਹ ਵਾਲਾ ਅੰਦਰ ਉਦਾਂ ਹੀ, ਮਤਲਬ ਇਹ ਅੰਦਰ ਵਿੱਚ ਕੋਈ ਵੀ ਨਹੀਂ ਸੌਂਦਾ ਕਿਉਂਕਿ ਇੱਥੇ ਏਸੀ ਹੈ ਨਹੀਂਗਾ। ਕਦੀ ਕਦੀ ਜਦੋਂ ਕਿਤੇ ਬਹੁਤ ਵਧੀਆ ਮੌਸਮ ਹੋਵੇ, ਆਹ ਵਾਲਾ ਬੂਹਾ ਖੋਲ ਦੇਈਦਾ ਵਾ ਤੇ ਫਿਰ ਕੂਲਿੰਗ ਬਹੁਤ, ਮਤਲਬ ਹਵਾ ਬਹੁਤ ਸੋਹਣੀ। ਤੇ ਹੁਣ ਗਾਇਜ਼ ਆਪਾਂ ਸੌਣ ਦੀਆਂ ਤਿਆਰੀਆਂ ਕਰਨ ਲੱਗੇ ਆ।
ਸਹੀ ਆ। ਆਓ
ਮੰਮੀ, ਗੁੱਡ ਨਾਈਟ ਕਹਿ ਦੋ।
ਇਸ ਵਿੱਚ ਵੇਖਣਗੇ।
Good night.
ਕੀ?
Good night.
Jaskaran, good night.
Good night.
Good night ਤੇ ਗੁੱਡ ਨਾਈਟ ਗਾਇਜ਼, ਤੇ ਬਾਏ ਬਾਏ। ਕੱਲ ਨੂੰ ਮਿਲਾਂਗੇ ਆਪਾਂ।
ਚਲੋ ਬਈ, ਉਹ ਵੀਡੀਓ ਐਂਡ ਕਰ ਦਿੱਤਾ ਹੀ ਆ।
ਸੋਣਾ ਤਾਂ ਨਹੀਂ ਹਜੇ, ਪਰ ਤੁਹਾਨੂੰ ਗੁੱਡ ਨਾਈਟ ਕਹਿ ਦਈਏ। ਸੋਵਾਂਗੇ ਤਾਂ ਇਹ ਅਸੀਂ 10 ਕੁ ਵਜੇ, ਹਨਾ? ਜਸਕਰਨ, ਟਾਈਮ ਕਿੰਨਾ ਹੋਇਆ?
ਟਾਈਮ ਹੋ ਗਿਆ 10:13।
10 ਵਜੇ।
ਇਹ 10:13 ਹੋ ਗਏ, ਮਤਲਬ ਅਸੀਂ ਸੋਵਾਂਗੇ 11 ਵਜੇ।
ਅੱਛਾ, ਉਹ
ਨਾ ਨਾ,
ਹਾਂ,
ਐਨਸੀ ਲੱਗੀ।
ਹੁਣੇ ਸੋ ਜਾਣਾ ਮੈਂ ਤਾਂ।
ਮਤਲਬ 10 ਕੁ ਮਿੰਟ ਬਾਅਦ ਅਸੀਂ ਸੌ ਜਾਣਾ ਵਾ।
ਕਿਉਂ?
ਹਾਂ, ਕੀ ਕਰੀ ਜਾਣਾ ਰਾਜੂ ਆ?
ਅੱਛਾ, ਅਸੀਂ ਕੀ ਖਾਦਾ ਹੋਊ?
ਆ ਕੀ ਹੁਣੇ?
ਇਹਨੇ ਵਾਲ ਵੇਖੋ ਵਾਏ ਗਾਇਜ਼। ਚਲੋ ਗਾਇਜ਼, ਤੇ ਅਸੀਂ ਕਰਦੇ ਹੁਣ ਬਾਏ। ਕੱਲ ਨੂੰ ਮਿਲਦੇ ਆ ਨਵੇਂ ਵਲੌਗ ਦੇ ਵਿੱਚ। Good night.